ਇਸ ਟੋਲ ਪਲਾਜ਼ੇ ਦੇ ਉੱਤੇ ਜਿਹੜੇ ਕਿਰਤੀ ਕੰਮ ਕਰਦੇ ਨੇ, ਉਹਨਾਂ ਨੂੰ ਸ਼ਰੇਆਮ ਜਿਹੜਾ ਹੈਗਾ ਅ, ਤਨਖਾਹਾਂ ਤੇ ਇਹਨਾਂ ਦੇ ਹੱਕ ਅਧਿਕਾਰਾਂ ਤੋਂ ਵਾਂਝੇ ਰੱਖਿਆ ਜਾ ਰਿਹਾ ਤੇ ਸਾਡੇ ਕਰਮਚਾਰੀਆਂ ਨਾਲ ਸ਼ਰੇਆਮ ਜਿਹੜੀ ਗੁੰਡਾਗਰਦੀ, ਧੱਕੇਸ਼ਾਹੀ ਹੋ ਰਹੀ ਆ, ਜਿਸ ਕਰਕੇ ਅੱਜ ਅਸੀਂ ਇਹ ਅਣਮਿੱਥੇ ਸਮੇਂ ਲਈ ਟੋਲ ਪਲਾਜ਼ੇ ਨੂੰ ਫ੍ਰੀ ਕਰਨ ਲੱਗੇ ਹਾਂ।
ਕਿਸਾਨੀ ਅੰਦੋਲਨ ਚੱਲਦਾ ਸੀਗਾ, ਉਦੋਂ ਟੋਲ ਪਲਾਜ਼ਾ ਵੱਲੋਂ ਹੀ ਮੰਨ ਲਓ ਜਿਹੜੇ ਵਰਕਰ ਹੈ ਵੱਲੋਂ ਹੀ ਮੰਨ ਲਓ ਕਾਫੀ ਜ਼ਿਆਦਾ ਗੁੰਡਾਗਰਦੀ ਵੀ ਦੇਖਣ ਨੂੰ ਸਾਹਮਣੇ ਆਉਂਦੀ ਹੁੰਦੀ ਸੀ।
ਮੈਨੇਜਮੈਂਟ ਉਹ ਕੰਮ ਕਰਾਉਂਦੀ ਆ, ਡਾਂਗਾ ਸੋਟੇ ਆਪਦੇ ਬੰਦੇ ਰੱਖ ਕੇ ਗੁੰਡਾਗਰਦੀ ਕਰਾਉਂਦੀ ਆ, ਪਰ ਨਾ ਸਾਡਾ Punjab ਦੇ ਲੋਕਾਂ ਦਾ, ਸਾਡੇ ਨੌਜਵਾਨਾਂ, ਸਾਡੇ ਜਿਹੜੇ ਟੋਲ ਪਲਾਜ਼ੇ ਕੰਮ ਕਰਦੇ ਆ, ਦੂਜਿਆਂ ਨਾਲ ਬਦਨਾਮ ਕਰਦੀ ਆ।
ਜੇ ਇਸ ਚੀਜ਼ ਨੂੰ ਅਸੀਂ ਲੈ ਕੇ ਅੱਗੇ ਚੱਲਦੇ ਹਾਂ ਵੀ ਕਿਸਾਨ ਮਜ਼ਦੂਰ ਏਕਤਾ, ਅਸੀਂ ਉਹ ਏਕਤਾ ਦੇ ਲਈ ਇਹਨਾਂ ਮਜ਼ਦੂਰਾਂ ਦੇ ਹੱਕ 'ਚ ਆਏ ਹਾਂ। ਜੋ ਇਹਨਾਂ ਚਾਹੀਦਾ ਵੀ ਤਾਂ ਵੀ ਲੋਕਾਂ 'ਚ ਇੱਕ ਸੁਨੇਹਾ ਜਾਵੇ, ਮੈਸੇਜ ਜਾਵੇ ਵੀ ਕਿਸਾਨ ਜਥੇਬੰਦੀਆਂ ਇਕੱਲੀਆਂ ਕਿਸਾਨਾਂ ਲਈ ਨਹੀਂ ਖੜਦੀਆਂ, ਅਸੀਂ ਜਿੱਥੇ ਗਲਤ ਹੁੰਦਾ ਉੱਥੇ ਲਈ ਖੜਦੀਆਂ।
S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਅਸੀਂ ਖੜੇ ਆ ਲੁਧਿਆਣਾ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਦੇ ਉੱਤੇ, ਜਿੱਥੇ ਕਿ ਜਿਹੜੇ ਟੋਲ ਪਲਾਜ਼ਾ ਦੇ ਵਰਕਰ ਸੀ ਉਹਨਾਂ ਦੁਆਰਾ ਜਿਹੜਾ ਟੋਲ ਪਲਾਜ਼ਾ ਅਣਗਿੱਥੇ ਸਮੇਂ ਲਈ ਜਿਹੜਾ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਲਗਾਤਾਰ ਤੁਸੀਂ ਤਸਵੀਰਾਂ ਜਿਹੜੀਆਂ ਸਾਡੇ ਚੈਨਲ ਰਾਹੀਂ ਦੇਖ ਰਹੇ ਹੋ ਕਿ ਵਰਕਰਾਂ ਦੀਆਂ ਜਿਹੜੀਆਂ ਮੰਗਾਂ ਨਾ ਮੰਨਣ ਕਾਰਨ ਉਹ ਪੂਰਾ ਗੁੱਸੇ ਦੇ ਵਿੱਚ ਆਏ ਹੋਏ ਨੇ ਕਿ ਜਦ ਤੱਕ ਸਾਡੀਆਂ ਪੂਰਨ ਜਿਹੜੀਆਂ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ, ਉਦ ਤੱਕ ਇਹ ਜਿਹੜਾ ਟੋਲ ਪਲਾਜ਼ਾ ਆ ਅਣਮਿੱਥੇ ਸਮੇਂ ਲਈ ਜਿਹੜਾ ਟੋਲ ਪਲਾਜ਼ਾ ਆ ਪੂਰਨ ਰੂਪ ਦੇ ਉੱਤੇ ਬੰਦ ਰਹੇਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਡੋਵਾਲ ਟੋਲ ਪਲਾਜ਼ਾ ਦੀਆਂ ਕਿ ਜਿੱਥੇ ਕਿ ਪੂਰੀ ਤਰ੍ਹਾਂ ਜਿਹੜੀਆਂ ਜਿਹੜੇ ਟੋਲ ਪਲਾਜ਼ਾ ਵਰਕਰ ਸੀ ਉਹਨਾਂ ਨੇ ਪੂਰੀ ਇਸ ਟਾਈਮ ਜਿਹੜਾ ਸਾਰਾ ਕੁਝ ਬੰਦ ਕਰ ਦਿੱਤਾ ਹੈ। ਕਿਸੇ ਨੂੰ ਵੀ ਕਿਤੇ ਵੀ ਆਉਣਾ ਜਾਣਾ ਹੈ ਟੋਟਲੀ ਪੂਰਨ ਰੂਪ ਦੇ ਉੱਤੇ ਜਿਹੜਾ ਫ੍ਰੀ ਕਰ ਦਿੱਤਾ ਹੈ। ਕਿਸੇ ਵੀ ਗੱਡੀ ਨੂੰ ਹੁਣ ਕੋਈ ਵੀ ਟੋਲ ਨਹੀਂ ਦੇਣਾ ਹੋਵੇਗਾ। ਇਸ ਟਾਈਮ ਪਹਿਲਾਂ ਜਿਹੜੀ ਮੀਟਿੰਗ ਦਾ ਸਮਾਂ ਰੱਖਿਆ ਗਿਆ ਸੀ ਉਹ ਦਸ ਵਜੇ ਦਾ ਰੱਖਿਆ ਗਿਆ ਸੀ। ਜਦੋਂ ਮੰਗਾਂ ਨਹੀਂ ਮੰਨੀਆਂ ਗਈਆਂ ਫਿਰ ਉਹ ਸਮਾਂ ਲਗਾਤਾਰ ਵਧਾਈ ਗਏ, ਲੇਕਿਨ ਮੀਟਿੰਗ ਜਿਹੜੀ ਹਜੇ ਵੀ ਜਾਰੀ ਆ। ਉਸ ਨੂੰ ਦੇਖਦੇ ਹੋਏ ਵਰਕਰਾਂ ਦੇ ਅੰਦਰ ਹੋਰ ਜ਼ਿਆਦਾ ਜਿਹੜਾ ਗੁੱਸਾ ਆ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਉਸ ਤੋਂ ਬਾਅਦ ਉਹਨਾਂ ਨੇ ਅਹਿਮ ਫੈਸਲਾ ਲਿਆ ਕਿ ਇਸ ਨੂੰ ਪੂਰੀ ਮੁਕੰਮਲ ਰੂਪ ਦੇ ਉੱਤੇ ਇਹਨੂੰ ਬੰਦ ਕਰ ਦਿੱਤੀ ਜਾਈਏ ਅਣਮਿੱਥੇ ਲਈ ਸਮੇਂ ਲਈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਟੋਲ ਪਲਾਜ਼ਾ ਆ ਪੂਰਨ ਰੂਪ ਦੇ ਉੱਤੇ ਬੰਦ ਕਰ ਦਿੱਤਾ।
ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, toll plaza worker union Punjab. ਇਸ ਟੋਲ ਪਲਾਜ਼ੇ ਦੇ ਉੱਤੇ ਜਿਹੜੇ ਕਿਰਤੀ ਕੰਮ ਕਰਦੇ ਨੇ, ਉਹਨਾਂ ਨੂੰ ਸ਼ਰੇਆਮ ਜਿਹੜਾ ਹੈਗਾ ਅ, ਤਨਖਾਹਾਂ ਤੇ ਇਹਨਾਂ ਦੇ ਹੱਕ ਅਧਿਕਾਰਾਂ ਤੋਂ ਵਾਂਝੇ ਰੱਖਿਆ ਜਾ ਰਿਹਾ। ਕੋਈ ਪੀਐਫ ਸੈਂਟਰ ਦੀ ਲਾ minimum wage, P F, E S I welfare ਵਰਗੀ ਕੋਈ ਸਹੂਲਤ ਕਿਸੇ ਤਰ੍ਹਾਂ ਦੀ ਵੀ ਦਿੱਤੀ ਜਾ ਰਹੀ। ਇੱਥੇ ਪਿੱਛੇ ਜੇ ਇੱਕ ਸਾਡੇ ਅ, ਕਰਮਚਾਰੀ ਦੀਆਂ ਲੱਤਾਂ ਟੁੱਟ ਗਈਆਂ ਔਨ ਡਿਊਟੀ ਦੇ ਹੋਏ, ਟਰੱਕ ਦੇ ਵਿੱਚ ਐਕਸੀਡੈਂਟ ਹੋਣ ਦੇ ਕਰ ਉਹਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ, ਕੋਈ ਫੈਸਿਲਿਟੀ ਨਹੀਂ ਦਿੱਤੀ ਗਈ, ਕੋਈ ਸਰਕਾਰੀ ਉਹਦੀ ਜਿਹੜੀਆਂ ਪਾਲਿਸੀਆਂ ਬਣਦੀਆਂ ਨੇ ਉਹ ਨਹੀਂ ਦਿੱਤਾ ਜਾ ਰਿਹਾ। ਜੇਕਰ ਹਰ ਮੰਗਦੇ ਨੇ ਵਰਕਰ ਤਾਂ ਉਹਨਾਂ ਉੱਤੇ ਪ੍ਰੈਸ਼ਰ ਪਾਉਣ ਲਈ ਇੱਥੇ ਇੱਕ ਗੁੰਡਾ ਟਾਈਪ ਦੀ ਜਿਹੜੇ ਲੋਕ ਇਹਨਾਂ ਦੇ ਇਨਵੋਲਵ ਕੀਤੇ ਹੋਏ ਨੇ ਮੈਨੇਜਮੈਂਟ ਵੱਲੋਂ ਤੇ ਸਾਡੇ ਕਰਮਚਾਰੀਆਂ ਨਾਲ ਸ਼ਰੇਆਮ ਜਿਹੜੀ ਗੁੰਡਾਗਰਦੀ, ਧੱਕੇਸ਼ਾਹੀ ਹੋ ਰਹੀ ਆ, ਜਿਸ ਕਰਕੇ ਅੱਜ ਅਸੀਂ ਇਹ ਅਣਮਿੱਥੇ ਸਮੇਂ ਲਈ ਟੋਲ ਪਲਾਜ਼ੇ ਨੂੰ ਫ੍ਰੀ ਕਰਨ ਲੱਗੇ ਹਾਂ।
ਇਹ ਜਿਹੜੀ ਮੀਟਿੰਗ ਦਾ ਸਮਾਂ ਹੈ ਕਿ ਮਤਲਬ ਕਦੋਂ ਤੱਕ ਦਾ ਚੱਲ ਰਿਹਾ? ਕਾਫੀ ਕਿਹਾ ਪਹਿਲਾਂ ਕਿਹਾ ਗਿਆ ਸੀ ਕਿ ਦਸ ਵਜੇ ਤੱਕ ਮਤਲਬ ਫ੍ਰੀ ਕਰ ਦਿੱਤਾ ਜਾਊਗਾ।
ਮੀ ਨਹੀਂ, ਮੀਟਿੰਗ ਜਿਹੜੀ ਹੈਗੀ ਲਗਾਤਾਰ ਚੱਲਦੀ ਆ ਰਹੀ ਹੈ ਪਿਛਲੇ ਡੇਢ ਸਾਲ ਤੋਂ। ਅੱਜ ਵੀ ਸਵੇਰੇ ਵੀ, ਕੱਲ੍ਹ ਵੀ ਮੀਟਿੰਗ ਹੋਈ ਆ, ਪਰ ਜਿਹੜੀ ਟੋਲ ਮੈਨੇਜਮੈਂਟ ਆ ਉਹ ਕਿਸੇ ਗੱਲ ਤੇ ਨਹੀਂ ਆ ਰਹੀ ਹੈ। ਉਹ ਪ੍ਰਸ਼ਾਸਨ ਦੇ ਕਹਿੰਦੇ, ਜੋ ਪ੍ਰਸ਼ਾਸਨ ਨੇ ਵਿੱਚ ਦਾ ਰਸਤਾ ਕੱਢਿਆ, ਉਸ ਗੱਲ ਤੇ ਵੀ ਉਹ ਐਗਰੀ ਨਹੀਂ ਹੋ ਰਹੇ ਹੈਗੇ। ਇਸ ਕਰਕੇ ਮਜਬੂਰਨ ਜਿਹੜਾ ਸਾਨੂੰ ਫੈਸਲਾ ਲਿਆ ਜਾ ਰਿਹਾ। ਅਸੀਂ ਕਹਿੰਦੇ ਹਾਂ ਕਿ ਸਾਡੇ ਰੁਜ਼ਗਾਰ ਨੇ, ਸਾਡੇ ਪਰਿਵਾਰ, ਸਾਡਾ ਚੁੱਲ੍ਹਾ ਇਸ ਕਿੱਤੇ ਰੋਜੀ ਰੋਟੀ ਨਾਲ ਤੇ ਨਿਰਭਰ ਆ। ਅਸੀਂ ਇੱਥੋਂ ਹੀ ਰੁਜ਼ਗਾਰ ਕਰਦੇ ਹਾਂ, ਇੱਥੇ ਹੀ ਰੋਟੀ ਪਾਣੀ ਦੀ ਪਾਲਣਾ, ਸਾਡੇ ਪਰਿਵਾਰਾਂ ਦੀ ਪਾਲਣ ਪੋਸ਼ਣ ਹੁੰਦਾ। ਜੇਕਰ ਇਹੀ ਸਾਡੇ ਤੋਂ ਖੋਸਿਆ ਜਾ ਰਿਹਾ, ਸਾਡੇ Punjab ਦੇ ਨੌਜਵਾਨਾਂ ਦੀ ਤਰਾਸਦੀ ਰਹੀ ਆ ਕਿ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਸਾਡੇ ਨੌਜਵਾਨਾਂ ਵੱਲ ਕੋਈ ਜਿਹੜਾ ਧਿਆਨ ਨਹੀਂ ਦਿੱਤਾ ਗਿਆ। ਤਾਂ ਹੀ ਜਿਹੜੀ ਸਾਡੀ ਅੱਜ ਦੀ ਪੀੜ੍ਹੀ ਹੈ ਜ਼ਿਆਦਾਤਰ ਨਸ਼ਿਆਂ ਵੱਲ ਨੂੰ ਜਾ ਰਹੀ ਹੈ, ਚਾਹੇ ਉਹ ਮੂਵ ਹੋ ਕੇ ਫੋਰਨ ਕੰਟਰੀਆਂ ਵੱਲ ਨੂੰ ਜਾ ਰਹੀ ਆ। ਇਹ ਨਾ ਦੇਖੀ ਅਤੇ ਸਰਕਾਰ, ਡਿਪਾਰਟਮੈਂਟ, ਮਹਿਕਮੇ ਸੁੱਤੇ ਪਏ ਨੇ ਕੁੰਭਕਰਨੀ ਨੀਂਦ ਅਤੇ ਇਸ ਟੋਲ ਪਲਾਜ਼ਾ ਕੰਪਨੀ ਦੀ ਪਿੱਠ ਦੇ ਉੱਪਰ ਖੜ੍ਹੇ ਨੇ। ਅਸੀਂ ਇਸ ਗੱਲ ਦਾ ਪੂਰਾ ਵਿਰੋਧ ਕਰਦੇ ਹਾਂ ਕਿ ਅਸੀਂ ਆਪਣੇ ਹੱਕਾਂ ਲਈ ਇਸ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਹਾਂ ਕਿ ਇਹ ਇਕੱਲਾ ਲਾਡੋਵਾਲ ਟੋਲ ਪਲਾਜ਼ਾ ਨਹੀਂ, ਅੱਜ Punjab ਦਾ ਸਾਰੇ ਚੁਰੰਜਾ ਦੇ ਚੁਰੰਜਾ ਟੋਲ ਪਲਾਜ਼ੇ ਅਸੀਂ ਆਉਣ ਵਾਲੇ ਦਿਨਾਂ 'ਚ Punjab ਦੇ ਸਾਰੇ ਬੰਦ ਕਰਾਂਗੇ। ਇਕੱਲੇ ਟੋਲ ਪਲਾਜ਼ਾ ਫ੍ਰੀ ਨਹੀਂ ਕਰਾਂਗੇ, ਅਸੀਂ Punjab ਦੇ ਸਾਰੇ ਨੈਸ਼ਨਲ ਹਾਈਵੇ ਦੇ ਉੱਤੇ ਅਸੀਂ ਜਾਮ ਲਾ ਕੇ ਇਹ ਵੱਡੇ ਪੱਧਰ ਤੇ ਐਜੀਟੇਸ਼ਨ ਕਰਾਂਗੇ, ਜਿੱਥੇ ਕਿ ਇੱਕ ਕਰੋੜ ਦਸ ਲੱਖ ਰੁਪਏ ਇਨਕਮ ਇਸ ਲਾਡੋਵਾਲ ਟੋਲ ਪਲਾਜ਼ੇ ਦੀ ਹੁੰਦੀ ਹੋਵੇ ਤੇ ਇਸ ਦੇ ਕਿਰਤੀ ਲੋਕਾਂ ਦਾ ਸ਼ੋਸ਼ਣ ਕੀਤਾ ਜਾਵੇ। ਉਹ ਸਰਕਾਰ ਨੂੰ ਇੱਥੇ ਬੜੀ ਸ਼ਰਮ ਦੀ ਗੱਲ ਆ। ਸਰਕਾਰ ਨੂੰ ਇਸ ਵੱਲ ਸੋਚਣਾ ਚਾਹੀਦਾ ਤੇ ਟੋਲ ਪਲਾਜ਼ਾ ਕੰਪਨੀਆਂ ਗੁੰਡਾ ਰਾਜ ਕਰਨ ਆਉਂਦੀਆਂ ਨੇ, ਇੱਥੇ ਲੁੱਟਣ ਆਉਂਦੀਆਂ ਨੇ, ਇਹਨਾਂ ਨੂੰ ਲਗਾਮ ਪਾਈ ਜਾਵੇ, ਕਿਰਤੀ ਲੋਕਾਂ ਨੂੰ, ਨੌਜਵਾਨ Punjab ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਜਿਹੜੀਆਂ ਮੇਨ ਮੰਗਾਂ ਆ, ਪਹਿਲਾਂ ਵੀ ਤੁਸੀਂ ਇਸ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਕਦੀ ਗੱਲਬਾਤ ਕੀਤੀ ਹੋਵੇ?
ਬਿਲਕੁਲ, ਬਹੁਤ ਵਾਰੀ ਦਿੱਤਾ, ਕਈ ਵਾਰੀ ਅਸੀਂ ਲੈਟਰ ਵੀ ਦੇ ਚੁੱਕੇ ਹਾਂ, ਵਰਬਲੀ ਤੌਰ ਤੇ ਬਹੁਤ ਵਾਰੀ ਮਿਲੇ ਹਾਂ ਅਸੀਂ, ਪ੍ਰਸ਼ਾਸਨ ਨੂੰ ਵੀ ਧਿਆਨ 'ਚ ਲਿਆਂਦਾ ਗਿਆ। ਪਰ ਇਹ ਕੰਪਨੀ ਦੀ ਜਿਹੜੀ ਗੁੰਡਾਗਾਠ ਆ, ਜਿਹੜੀ ਇਹਨਾਂ ਦੀ ਪਾਵਰ ਆ, ਜਿਹੜੀ ਕਹਿ ਦਈਏ ਪਾਵਰ ਆਫ ਪਾਲਿਸੀ ਦੇ ਤਹਿਤ ਹੀ ਚੱਲਦੇ ਨੇ। ਇਹ ਸੋਚਦੇ ਨੇ ਕਿ ਸਾਡੇ ਕੋਲ ਪੈਸਾ, ਸਾਡੇ ਕੋਲ ਲੋਕਾਂ ਨੂੰ ਦਬਾਉਣ ਲਈ, ਪ੍ਰੈਸ਼ਰ ਲਈ ਸਾਡੇ ਕੋਲ ਸਰਕਾਰ ਆ। ਪਿੱਛੇ ਜੇ ਇਹ ਇੱਥੇ ਮੈਟਰ ਹੋਇਆ, ਕਿਸਾਨ ਐਜੀਟੇਸ਼ਨ ਵੀ ਹੋਇਆ, ਤੇ ਉਸ ਟਾਈਮ ਤੇ ਵੀ ਜਿਹੜੇ ਡੰਡੇ ਦੇ ਜ਼ੋਰ ਦੇ ਉੱਤੇ ਇਹਨਾਂ ਨੇ ਟੋਲ ਪਲਾਜ਼ਾ ਚਲਾਇਆ। ਪਰ ਸਾਨੂੰ ਡੰਡਿਆਂ ਤੇ ਡਾਂਗਾਂ ਤੇ ਜੇਲ੍ਹਾਂ ਦੀ ਕੋਈ ਪਰਵਾਹ ਨਹੀਂ। ਅਸੀਂ ਕੱਲ੍ਹ ਵੀ ਖੜ੍ਹੇ ਸੀ, ਅਸੀਂ ਅੱਜ ਵੀ ਖੜ੍ਹੇ ਹਾਂ। ਅਸੀਂ ਆਪਣੇ ਹੱਕ ਲਈ ਲੜਾਂਗੇ, ਸੰਘਰਸ਼ ਕਰਾਂਗੇ। ਟੋਲ ਪਲਾਜ਼ਾ ਅਣਮਿੱਥੇ ਸਮੇਂ ਲਈ ਅੱਜ ਫ੍ਰੀ ਕਰਾਂਗੇ। ਜੇਕਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਇਹ ਤੁਸੀਂ ਦਸ ਮਿੰਟ ਦੇ ਵਿੱਚ ਅਸੀਂ ਇਸ ਟੋਲ ਪਲਾਜ਼ੇ ਨੂੰ ਬਿਲਕੁਲ ਪੱਕੇ ਤੌਰ ਤੇ ਫ੍ਰੀ ਕਰ ਦਾਂਗੇ। ਔਰ ਹੋ ਵੀ ਸਕਦਾ ਜੇਕਰ ਸਾਡਾ ਦੋ ਚਾਰ ਦਿਨ ਦੇ ਵਿੱਚ ਮਸਲਾ ਹੱਲ ਨਹੀਂ ਹੁੰਦਾ ਤਾਂ ਇਹਨੂੰ ਜਿੰਦੇ ਲਾ ਕੇ ਅਸੀਂ ਇਸ ਟੋਲ ਪਲਾਜ਼ੇ ਨੂੰ ਪੱਕੇ ਤੌਰ ਤੇ ਜਿੰਦੇ ਲਾਵਾਂਗੇ ਤੇ ਉਦੋਂ ਤੱਕ ਬੈਠੇ ਰਹਾਂਗੇ, ਮਰਨ ਵਰਤਨ ਬੈਠਣਾ ਪਵੇ, ਭੁੱਖ ਹੜਤਾਲ ਤੇ ਬੈਠਣਾ ਪਵੇ, ਅਸੀਂ ਇਸ ਕੰਪਨੀ ਦੇ ਮੈਨੇਜਮੈਂਟ ਦੇ ਸਾਹਮਣੇ ਇਸ ਟੋਲ ਪਲਾਜ਼ਾ ਦਫ਼ਤਰ ਦੇ ਮੂਹਰੇ ਬੈਠਾਂਗੇ ਅਸੀਂ।
ਜਦੋਂ ਪਹਿਲਾਂ ਕਿਸਾਨੀ ਅੰਦੋਲਨ ਚੱਲਦਾ ਸੀਗਾ, ਉਦੋਂ ਟੋਲ ਪਲਾਜ਼ਾ ਵੱਲੋਂ ਹੀ ਮੰਨ ਲਓ ਜਿਹੜੇ ਵਰਕਰ ਆ ਵੱਲੋਂ ਹੀ ਮੰਨ ਲਓ ਕਾਫੀ ਜ਼ਿਆਦਾ ਗੁੰਡਾਗਰਦੀ ਵੀ ਦੇਖਣ ਨੂੰ ਸਾਹਮਣੇ ਆਉਂਦੀ ਹੁੰਦੀ ਸੀਗੀ।
ਨਹੀਂ, ਦੇਖੋ, ਇਹ ਗੱਲ ਮੰਨਣ ਯੋਗ ਆ ਕਿ ਵਿੱਚ ਦੋ ਕੋ ਚਾਰ ਬੰਦੇ ਹੁੰਦੇ ਨੇ, ਪਰ ਹੁੰਦੇ ਉਹ ਮੈਨੇਜਮੈਂਟ ਦੇ ਨੇ। ਮੈਨੇਜਮੈਂਟ ਉਹ ਕੰਮ ਕਰਾਉਂਦੀ ਆ, ਡਾਂਗਾ ਸੋਟੇ ਆਪਦੇ ਬੰਦੇ ਰੱਖ ਕੇ ਗੁੰਡਾਗਰਦੀ ਕਰਾਉਂਦੀ ਆ, ਪਰ ਨਾ ਸਾਡਾ Punjab ਦੇ ਲੋਕਾਂ ਦਾ, ਸਾਡੇ ਨੌਜਵਾਨਾਂ, ਸਾਡੇ ਜਿਹੜੇ ਟੋਲ ਪਲਾਜ਼ੇ ਕੰਮ ਕਰਦੇ ਦੂਜਿਆਂ ਦਾ ਬਦਨਾਮ ਕਰਦੀ ਆ। ਸਾਰੇ ਵਰਕਰ ਨਹੀਂ, ਇਹ ਇਹ ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤ ਨੇ ਜਿਹੜੇ ਇੱਥੇ ਟੋਲ ਪਲਾਜ਼ਾ ਤੇ ਕੰਮ ਕਰ ਰਹੇ ਨੇ, ਉਹਨਾਂ ਨਾਲ ਕਿਉਂ ਲੜਨਗੇ? ਪਰ ਜਿਹੜੇ ਮੈਨੇਜਮੈਂਟ ਦੇ ਆਪਦੇ ਕੁਝ ਗੁੰਡੇ ਰੱਖੇ ਹੋਏ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਇੱਥੇ ਪ੍ਰੈਸ਼ਰ ਪਾਇਆ ਜਾ ਰਿਹਾ ਮੁੰਡਿਆਂ ਦੇ ਉੱਤੇ।
ਅੱਜ ਤੁਹਾਨੂੰ ਅੱਜ ਤੁਹਾਨੂੰ ਆਸ ਹੈਗੀ ਹੈ ਕਿ ਜਦੋਂ ਤੁਸੀਂ ਇਹ ਸਟੈਪ ਚੱਕਿਆ ਕਿ ਅੱਜ ਫਿਰ ਤੁਹਾਨੂੰ ਕਿਸਾਨ ਅੰਦੋਲਨ ਜਿੱਦਾਂ ਜਿੱਦਾਂ ਮਤਲਬ ਪਹਿਲਾਂ ਉਹ ਕਿਸਾਨ ਖੜੇ ਸੀਗੇ, ਅੱਜ ਵੀ ਤੁਹਾਡੇ ਨਾਲ ਖੜਨਗੇ?
ਸਾਨੂੰ ਆਪਣੇ ਸੰਘਰਸ਼ ਦੇ ਵਿਸ਼ਵਾਸ ਆ, ਅਸੀਂ ਆਪਣੇ ਸੰਘਰਸ਼ ਨੂੰ ਮੰਨਦੇ ਹਾਂ, ਸੰਘਰਸ਼ ਕਰਾਂਗੇ, ਜਿੱਤਾਂਗੇ। ਜਿੱਤ ਲੜਦੇ ਲੋਕਾਂ ਦੀ ਹੋਈ ਆ। ਵੱਡੇ ਵੱਡੇ ਮੋਰਚੇ ਨੇ, ਚਾਹੇ ਸੰਯੁਕਤ ਕਿਸਾਨ ਮੋਰਚੇ ਦਾ ਹੋਵੇ, ਚਾਹੇ ਮਜ਼ਦੂਰਾਂ ਦੀਆਂ ਜਿੰਨੀਆਂ ਵੀ ਅੱਗੇ ਐਜੀਟੇਸ਼ਨਾਂ ਚੱਲੀਆਂ ਨੇ, ਤੇ ਲੜੇ ਆ ਤੇ ਜਿੱਤੇ ਆ।
ਲਗਾਤਾਰ ਜਿਹੜੀਆਂ ਮੀਟਿੰਗਾਂ ਲਗਾਤਾਰ ਹੀ ਤੁਸੀਂ ਕਹਿੰਦੇ ਹੋ ਕਿ ਚੱਲ ਰਹੀਆਂ ਆ, ਅੱਜ ਵੀ ਸਵੇਰੇ ਪਹਿਲਾਂ ਕਿਹਾ ਸੀ ਦਸ ਵਜੇ ਤੱਕ ਮਤਲਬ ਪੂਰਾ ਬੰਦ ਕਰ ਦੇਵਾਂਗੇ, ਫਿਰ ਅੱਗੇ ਜਿਹੜੀ ਮੀਟਿੰਗ ਦਾ ਸਮਾਂ ਜਿਹੜਾ ਵਧਾ ਦਿੱਤਾ ਗਿਆ, ਲੱਗਦਾ ਕਿ ਉਹਦਾ ਵਧੀਆ ਸਿੱਟਾ ਆ ਸਕਦਾ?
ਨਹੀਂ, ਮੀਟਿੰਗਾਂ ਦਸ ਕਰ ਲੈਣ, ਵੀਹ ਕਰ ਲੈਣ, ਪਰ ਅਸੀਂ ਦਸ ਮਿੰਟ ਦੇ ਵਿੱਚ ਟੋਲ ਪਲਾਜ਼ਾ ਫ੍ਰੀ ਕਰਾਂਗੇ। ਮੀਟਿੰਗ ਸਾਡੀ ਭਾਵੇਂ ਸਾਲ ਚੱਲਦੀ ਰਹੇ, ਮੀਟਿੰਗ ਨਾਲ ਸਾਨੂੰ ਕੋਈ ਨਹੀਂ, ਮੀਟਿੰਗ ਦਾ ਸਿੱਟਾ ਨਿਕਲੂਗਾ ਤਾਂ ਅਸੀਂ ਟੋਲ ਪਲਾਜ਼ਾ ਛੱਡ ਦਾਂਗੇ। ਜਿੰਨਾ ਚਿਰ ਟੋਲ ਪਲਾਜ਼ਾ ਦੇ ਮੀਟਿੰਗ ਦਾ ਸਿੱਟਾ ਨਹੀਂ ਨਿਕਲਦਾ, ਅਸੀਂ ਲੱਗਿਆ ਫ੍ਰੀ ਕਰਨ। ਚਾਹੇ ਕੰਪਨੀ ਚਾਹੇ ਕੋਈ ਵੀ ਬੰਦਾ ਆਪਣਾ ਡੰਡਾ ਲਾਠੀ ਚਾਰਜ ਸਾਡੇ ਉੱਤੇ ਕਰ ਸਕਦਾ। ਸ਼ਾਂਤਪੂਰਨ ਤਰੀਕੇ ਨਾਲ ਟੋਲ ਪਲਾਜ਼ਾ ਜਾ ਰਹੇ ਹਾਂ ਤੇ ਟੋਲ ਪਲਾਜ਼ਾ ਫ੍ਰੀ ਕਰਨ ਕਰਾਂਗੇ।
ਅੱਜ ਤੁਹਾਨੂੰ ਲੱਗਦਾ ਕਿ ਅੱਜ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਅੱਜ ਅਹਿਸਾਸ ਹੁੰਦਾ ਹੈ ਜਦੋਂ ਕਿਸਾਨ ਬੈਠੇ ਸੀਗੇ ਉਦੋਂ ਲੱਗਦਾ ਕਿ ਉਹਨਾਂ ਦੀਆਂ ਵੀ ਹੱਕੀ ਮੰਗਾਂ ਸੀਗੀਆਂ ਇਹ?
ਨਹੀਂ, ਅਸੀਂ ਤਾਂ ਕਹਿੰਦੇ ਵੀ ਹੱਕ ਨੇ, ਬਿਨਾਂ ਹੱਕ ਤੋਂ ਕੌਣ ਮੰਗਦਾ? ਇੱਥੇ ਭੀਖ ਦੀ ਤਰ੍ਹਾਂ ਸਾਨੂੰ ਮੰਗਣਾ ਪੈਂਦਾ। ਸਾਡੇ ਦੇਸ਼ ਦੀ ਤਰਾਸਦੀ ਹੈ, ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਸਾਡੇ ਤੋਂ ਸਾਡੇ ਤੋਂ ਮਿੰਨਤਾਂ ਕਰਵਾਈਆਂ ਗਈਆਂ ਨੇ। ਹੱਕ ਨੇ ਸਾਡੇ, ਅਧਿਕਾਰ ਨੇ। ਜੇ ਹੱਕ ਅਧਿਕਾਰ ਆ ਤਾਂ ਕੋਈ ਆਉਂਦਾ। ਜੇ ਕਿਸਾਨ ਬੈਠੇ ਸੀ ਤਾਂ ਉਹ ਵੀ ਆਪਣੇ ਹੱਕਾਂ ਲਈ ਬੈਠੇ ਸੀ। ਜੇ ਕੱਲ੍ਹ ਨੂੰ ਸਰਕਾਰ ਕਿਸਾਨ ਬੈਠਦੇ ਨੇ, ਅਸੀਂ ਉਹ ਇਹ ਨਹੀਂ ਕਹਿੰਦੇ ਵੀ ਉਹ ਕਿਉਂ ਬਹਿ ਗਏ, ਉਹ ਆਪਦੇ ਹੱਕ ਲਈ ਬੈਠੇ ਨੇ, ਅਸੀਂ ਉਹਨਾਂ ਦੀ ਸਪੋਰਟ 'ਚ ਆ।
ਜਿਹੜੀ ਤੁਸੀਂ ਕਹਿੰਦੇ ਹੋ ਕਿ ਇੱਕ ਇੱਕ ਹੋਰ ਕੰਪਨੀ ਇਹਨਾਂ ਨੇ ਰੱਖ ਲਈ ਹੈ, ਉਹ ਕਿਹੜੀ ਕੰਪਨੀ ਹੈ?
ਕੋਈ ਕੰਟਰੈਕਟਰ ਨਹੀਂ, ਕੋਈ ਉਹਦਾ ਲਾਇਸੈਂਸ ਨਹੀਂ, ਕੋਈ ਪਾਲਿਸੀ ਨਹੀਂ, ਇੱਕ ਐਗਰੀਮੈਂਟ ਦੇ ਗੁੰਡਾ ਰਾਜ ਦੀ ਫੈਲਾਉਣ ਦੇ ਕਰਕੇ, ਇੱਕ ਲੋਕਾਂ ਦੇ ਨੌਜਵਾਨਾਂ ਦੇ ਪ੍ਰੈਸ਼ਰ ਪ੍ਰਭਾਵ ਪਾਉਣ ਵਾਸਤੇ ਇੱਕ ਇਹਨਾਂ ਨੇ ਇੱਥੇ ਹਰਿਆਣੇ ਦੇ ਕੋਈ ਰਾਠੀ ਕਰਕੇ ਏਜੰਸੀ ਹੈਗੀ ਆ, ਉਹਨੂੰ ਇੱਥੇ ਖੜਾ ਕੀਤਾ ਹੋਇਆ। ਉਹਦਾ ਕੋਈ ਇੱਥੇ ਐਗਰੀਮੈਂਟ ਨਹੀਂ। National Highway Authority of policy agreement ਦੇ ਮੁਤਾਬਕ ਇਹ ਕੰਪਨੀ ਦੂਸਰੀ ਹਾਇਰ ਅਥਾਰਟੀ ਨਹੀਂ ਲੈ ਸਕਦੀ। ਕੰਪਨੀ ਜਿਸ ਨੇ ਟੈਂਡਰ ਮੇਨ ਪਾਵਰ ਲਈ ਲਿਆ, ਉਹੀ ਟੈਂਡਰ ਚਲਾਊਗੀ, ਅਦਰ ਵਿੱਚ ਕੋਈ ਇੱਦਾਂ ਦਾ ਟੈਂਡਰ ਨਹੀਂ ਚਲਾਉਣ ਦਾ ਕਿਸੇ ਨੂੰ ਅਧਿਕਾਰ ਹੈਗਾ।
ਅੱਜ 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 ਜੇ ਤੁਹਾਡੀਆਂ ਸ਼ਰਤਾਂ ਜੇ ਨਹੀਂ ਮੰਨੀਆਂ ਜਾਂਦੀਆਂ, ਇਹ ਕਿੰਨੇ ਕੁ ਸਮੇਂ ਲਈ ਮਤਲਬ ਜਿਹੜਾ ਤੁਸੀਂ ਕਹਿੰਦੇ
ਅਣਮਿੱਥੇ ਸਮੇਂ ਲਈ, ਅਣਮਿੱਥੇ ਅਣਮਿੱਥੇ ਸਮੇਂ ਲਈ ਅਸੀਂ ਬੰਦ ਕਰਨ ਜਾ ਰਹੇ ਹਾਂ।
ਵਰਕਰਾਂ ਦੀਆਂ ਜਿਹੜੀਆਂ ਮੰਗਾਂ ਨਾ ਮੰਨਣ ਦੇ ਰੋਸ ਦੇ ਵਿੱਚ ਜਿਹੜਾ ਅੱਜ ਟੋਲ ਪਲਾਜ਼ਾ ਜਿਹੜਾ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤਾ, ਉਹਨਾਂ ਦੇ ਹੱਕ ਦੇ ਵਿੱਚ ਅੱਜ ਜਿਹੜੇ ਕਿਸਾਨ ਆ, ਕਿਸਾਨ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਰ, ਕਿਵੇਂ ਦੇਖਦੇ ਹੋ ਕਿ ਜਿਹੜੇ ਇਹਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੂੰ ਲੈ ਕੇ ਅੱਜ ਟੋਲ ਪਲਾਜ਼ਾ ਪੂਰਨ ਰੂਪ ਤੇ ਜਿਹੜੇ ਕਹਿੰਦੇ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤਾ ਗਿਆ ਹੈ?
ਅਸੀਂ ਇਹਨਾਂ ਦੇ ਧਰਨੇ ਦਾ ਪੂਰਾ ਸਮਰਥਨ ਕਰਦੇ ਹਾਂ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਜਾਇਜ਼ ਆ, ਕਿਉਂਕਿ ਇਹਨਾਂ ਨੂੰ ਕਹਿੰਦੇ ਵੀ ਸਾਨੂੰ ਮਿਨੀਮਮ ਵੇਜ ਦੇ ਅਨੁਸਾਰ ਪੰਦਰਾਂ ਸੋਲਾਂ ਹਜ਼ਾਰ ਦੀ ਤਨਖਾਹ ਬਣਦੀ ਆ, ਜੋ ਇਹਨਾਂ ਨੂੰ ਦਸ ਬਾਰਾਂ ਹਜ਼ਾਰ ਮਿਲ ਰਿਹਾ ਆ, ਜੋ ਕਿ ਤੁਸੀਂ ਵੀ ਸਮਝਦੇ ਅੱਜ ਕੱਲ੍ਹ ਦੇ ਮਹਿੰਗਾਈ ਦੇ ਜ਼ਮਾਨੇ 'ਚ ਚਾਰ ਸੌ ਰੁਪਈਆ ਦਿਹਾੜੀ ਤਾਂ ਕਿਸੇ ਦਾ ਵੀ ਗੁਜ਼ਾਰਾ ਹੋਣਾ ਮੁਸ਼ਕਲ ਆ। ਇਹਨਾਂ ਦੀਆਂ ਜੋ ਪਿਛਲੇ ਸਮੇਂ ਤੋਂ ਮੰਗਾਂ ਲਟਕ ਰਹੀਆਂ, ਉਹਨਾਂ ਨੂੰ ਇਹਨਾਂ ਦੀ ਜਿਹੜੀ ਮੰਨ ਲਓ ਵੀ ਕੰਪਨੀ ਆ ਜਾਂ ਪ੍ਰਸ਼ਾਸਨ ਆ ਕਿਸੇ ਤਰੀਕੇ ਰਾਬਤਾ ਕਰਕੇ ਪੂਰਾ ਕਰੇ, ਮੰਗਾਂ ਮੰਨੇ ਤੇ ਇਹਨਾਂ ਨੂੰ ਇਹਨਾਂ ਦੇ ਬਣਦੇ ਹੱਕ ਦੇਣ।
ਜਦੋਂ ਕਿਸਾਨੀ ਅੰਦੋਲਨ ਸੀ ਉਸ ਟਾਈਮ ਵੀ ਮਤਲਬ ਜਿਹੜੇ ਕੁਝ ਚੁਣਿੰਦਾ ਵਰਕਰ ਸੀਗੇ ਜਿਹੜੇ ਮਤਲਬ ਉਹਦਾ ਥੋੜਾ ਨਹੀਂ ਸਮਰਥਨ ਕੀਤਾ ਉਹਨਾਂ ਨੇ ਕਿਸਾਨਾਂ ਦਾ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਆ? ਅੱਜ ਉਹਨਾਂ ਨੂੰ ਆਪਸੀ ਜ਼ਰੂਰਤ ਪਈ ਆ, ਕਿਤੇ ਨਾ ਕਿਤੇ ਅੱਜ ਉਹਨਾਂ ਨੂੰ ਚਾਨਣ ਹੋ ਗਿਆ ਜਿਹੜੀਆਂ ਹੱਕੀ ਮੰਗਾਂ ਲਈ ਕਿਵੇਂ ਅੱਜ ਰੋਡਾਂ ਦੇ ਉੱਤੇ ਬਹਿਣਾ ਪੈਂਦਾ।
ਭਾਜੀ ਗੱਲ ਇਹੀ ਆ ਵੀ ਜਦੋਂ ਬੰਦੇ ਤੇ ਆਪ ਦੇ ਬੀਤਦੀ ਆ ਉਦੋਂ ਉਹਨੂੰ ਪਤਾ ਲੱਗਦਾ ਆ। ਪਰ ਜਿਹੜੀ ਸਾਡੀ ਜਥੇਬੰਦੀ ਜਦੋਂ ਇਹ ਕਿਸਾਨੀ ਅੰਦੋਲਨ ਟਾਈਮ ਤੁਰੇ ਸੀ, ਸਾਡਾ ਇੱਕੋ ਇੱਕ ਨਾਅਰਾ ਸੀਗਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੁਣ ਕੋਈ ਵੀ ਬੰਦਾ ਕਿਤੇ ਵੀ ਕੰਮ ਕਰਦਾ ਆ ਉਹ ਮਜ਼ਦੂਰ ਹੀ ਆ, ਚਾਹੇ ਅੰਗਰੇਜ਼ੀ 'ਚ ਆਪਾਂ ਨੂੰ ਵਰਕਰ ਕਹਿ ਲਈਏ। ਹੁਣ ਜੇ ਛਾਵੇਂ ਬੈਠੇ ਪਰ ਹੈ ਤਾਂ ਮਜ਼ਦੂਰ ਹੀ ਆ। ਅੱਜ ਇਹਨਾਂ ਨੂੰ ਆਪਣੇ ਧਰਨੇ ਦੇ ਲਾਉਣ ਲਈ ਜ਼ਰੂਰਤ ਪਈ ਆ। ਅਸੀਂ ਆਪਣੀ ਜਥੇਬੰਦੀ ਦੇ ਅਨੁਸਾਰ ਜੋ ਸਾਡਾ ਨਾਅਰਾ ਆ, ਜੇ ਇਸ ਚੀਜ਼ ਨੂੰ ਅਸੀਂ ਲੈ ਕੇ ਅੱਗੇ ਚੱਲਦੇ ਆ ਵੀ ਕਿਸਾਨ ਮਜ਼ਦੂਰ ਏਕਤਾ, ਅਸੀਂ ਉਹ ਏਕਤਾ ਦੇ ਲਈ ਇਹਨਾਂ ਮਜ਼ਦੂਰਾਂ ਦੇ ਹੱਕ 'ਚ ਆਏ ਆ। ਜੋ ਇਹਨਾਂ ਚਾਹੀਦਾ ਵੀ ਤਾਂ ਵੀ ਲੋਕਾਂ 'ਚ ਇੱਕ ਸੁਨੇਹਾ ਜਾਵੇ, ਮੈਸੇਜ ਜਾਵੇ ਵੀ ਕਿਸਾਨ ਜਥੇਬੰਦੀਆਂ ਇਕੱਲੀਆਂ ਕਿਸਾਨਾਂ ਲਈ ਨਹੀਂ ਖੜਦੀਆਂ, ਅਸੀਂ ਜਿੱਥੇ ਗਲਤ ਹੁੰਦਾ ਉੱਥੇ ਲਈ ਖੜਦੀਆਂ। ਸਾਡੇ ਮੁਲਕ ਦਾ ਮਾੜਾ ਸਿਸਟਮ ਇਹ ਹੈ, ਜਿੰਨਾ ਚਿਰ ਅਸੀਂ ਕਿਤੇ ਧਰਨਾ ਨਹੀਂ ਲਾਉਂਦੇ ਉਨਾ ਚਿਰ ਨਾ ਕਦੀ ਪ੍ਰਸ਼ਾਸਨ ਨੂੰ ਪਤਾ ਲੱਗਦਾ, ਨਾ ਕਦੀ ਕਿਸੇ ਹੋਰ ਨੂੰ ਪਤਾ ਲੱਗਦਾ। ਇੱਥੇ ਇੱਕੋ ਇੱਕ ਹੱਲ ਰਹਿ ਗਿਆ ਵੀ ਧਰਨਾ ਲਾਓ ਤੇ ਆਪਣੇ ਹੱਕ ਲੈ ਲਓ। ਅੱਜ ਇਹਨਾਂ ਨੂੰ ਵੀ ਪਤਾ ਲੱਗਾ ਵੀ ਡੇਢ ਸਾਲ।
ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਵੀ ਕਾਲ ਦਿੱਤੀ ਨੂੰ ਕਾਫੀ ਸਮਾਂ ਹੋ ਗਿਆ ਸੀਗਾ ਵੀ ਮੰਨ ਲਓ ਕਾਫੀ ਸਮੇਂ ਤੋਂ ਇਹਨਾਂ ਨੇ ਕਾਲ ਦਿੱਤੀ ਹੋਈ ਸੀ ਕਿ ਅਸੀਂ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਅਸੀਂ ਮੰਨ ਲਓ ਇਹਨੂੰ ਪੂਰਨ ਰੂਪ ਦੇ ਉੱਤੇ ਬੰਦ ਕਰਾਂਗੇ।
ਹਾਂਜੀ
ਅੱਜ ਵੀ ਇਹਨਾਂ ਨੇ ਹੁਣ ਕਿਹਾ ਕਿ ਜਿਹੜੀ ਮੀਟਿੰਗ ਦਾ ਸਮਾਂ ਪਹਿਲਾਂ ਦਸ ਵਜੇ ਸੀ, ਅੱਗੇ ਵਧਦਾ ਜਾ ਰਿਹਾ, ਉੱਥੇ ਇਸ ਕਰਕੇ ਜਿਹੜਾ ਇਹਨਾਂ ਨੂੰ ਗੁੱਸਾ ਆ ਗਿਆ।
ਗੱਲ ਪਤਾ ਕੀ ਹੈ ਭਾਜੀ, ਜਿੱਦਾਂ ਉਹਨੇ ਪਹਿਲੋਂ ਕੱਲਿਆਂ ਨੇ ਕਾਲ ਦਿੱਤੀ, ਉਹਨਾਂ ਨੂੰ ਲੱਗਾ ਵੀ ਸ਼ਾਇਦ ਇੱਥੇ ਜਿਹੜੇ ਕੰਮ ਕਰ ਰਹੇ ਆ ਵੀ ਕੁਛ ਵਰਕਰ ਆ, ਸੌ ਹੋ ਸਕਦਾ, ਡੇਢ ਸੌ ਹੋ ਸਕਦਾ, ਇਸ ਲਈ ਉਹ ਚੀਜ਼ ਨੂੰ ਹਲਕੇ 'ਚ ਲੈ ਰਹੇ ਆ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਲੋਕ ਲੋਕਾਂ ਦਾ ਏਕਤਾ ਹੀ ਹਮੇਸ਼ਾ ਜਿੰਦਾਬਾਦ ਹੁੰਦਾ ਹੈ ਤੇ ਉਹ ਜਿੰਦਾਬਾਦ ਹੀ ਰਹਿਣਾ ਆ। ਜਦ ਉਹਨਾਂ ਨੂੰ ਪਤਾ ਲੱਗਾ ਵੀ ਇਹਨਾਂ ਦੇ ਹੱਕ 'ਚ ਕਿਸਾਨ ਜਥੇਬੰਦੀਆਂ ਖੜ ਰਹੀਆਂ ਆ, ਜਿੱਥੇ ਜਿੱਥੇ ਵੀ ਇਹ ਧਰਨਾ ਦੇਣਗੇ ਸਾਡੀ ਯੂਨੀਅਨ ਵੱਲੋਂ ਇਹਨਾਂ ਦੇ ਹੱਕ 'ਚ ਖੜਿਆ ਜਾਊਗਾ ਤੇ ਬਾਕੀ ਕਿਸਾਨ ਜਥੇਬੰਦੀਆਂ ਵੀ ਇਹਨਾਂ ਦੇ ਨਾਲ ਖੜਨਗੀਆਂ।
ਬਿਲਕੁਲ, Punjab ਦਾ ਜੇ ਆਪਾਂ ਗੱਲ ਕਰੀਏ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਮੰਨਿਆ ਜਾਂਦਾ, ਹਰੇਕ ਬੱਚੇ ਦੀ ਜ਼ੁਬਾਨ ਦੇ ਉੱਤੇ ਆ ਕਿ ਇਹ ਮਹਿੰਗਾ ਜਿਹੜਾ ਹੈਗਾ ਟੋਲ ਪਲਾਜ਼ਾ ਆ। ਅੱਜ ਇਹ ਬੰਦ ਕੀਤਾ ਗਿਆ, ਕੱਲ੍ਹ ਨੂੰ ਹੋਰ ਵੀ Punjab ਦੇ ਬੰਦ ਹੋਣਗੇ। ਕਿਸਾਨਾਂ ਦਾ ਸਮਰਥਨ ਕਿੱਥੇ ਤੱਕ ਨਾਲ ਰਹੂਗਾ? ਜਦ ਤੱਕ ਇਹਨਾਂ ਦਾ ਤਾਂ ਕਹਿਣਾ ਇਹ ਹੈ ਕਿ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਸੀਂ ਸੰਘਰਸ਼ ਤਿੱਖਾ ਕਰਾਂਗੇ, ਰੋਡਾਂ ਦੇ ਉੱਤੇ ਵੀ ਆਵਾਂਗੇ। ਕਿਸਾਨਾਂ ਦਾ ਸਮਰਥਨ ਕਿੱਥੇ ਤੱਕ ਨਾਲ ਰਹੂਗਾ?
ਭਾਜੀ ਕਿਸਾਨਾਂ ਦਾ ਸਮਰਥਨ ਤਾਂ ਨਾਲ ਰਹੂਗਾ ਜਿੰਨਾ ਚਿਰ ਇਹ ਧਰਨਾ ਚਲਾਉਂਦੇ ਆ, ਪਰ ਆਮ ਲੋਕਾਂ ਨੂੰ ਵੀ ਦੇਣਾ ਸਾਥ ਦੇਣਾ ਚਾਹੀਦਾ, ਕਿਉਂਕਿ ਹੁਣ ਦੇਖੋ ਤਿੰਨ ਸੌ ਤੀਹ ਰੁਪਈਏ ਜਾਂ ਜਿਹੜੇ ਫਾਸਟੈਗ ਨਹੀਂ ਲੱਗਾ ਉਹ ਸਾਢੇ ਚਾਰ ਸੌ ਰੁਪਈਆ ਟੂਲ ਕਟਾ ਕੇ ਜਾ ਰਿਹਾ, ਉਹਨਾਂ ਲੋਕਾਂ ਨੂੰ ਵੀ ਚਾਹੀਦਾ ਹੀ ਆ। ਹਰੇਕ ਵਾਰੀ ਜ਼ਰੂਰੀ ਨਹੀਂ ਵੀ ਕਦੀ ਮਜ਼ਦੂਰ ਅੱਗੇ ਆਉਣ ਜਾਂ ਕਿਸਾਨ ਅੱਗੇ ਆਉਣ, ਗੱਡੀਆਂ ਸਾਰੇ ਵਰਗਾਂ ਕੋਲ ਆ, ਉਹ ਲੋਕ ਅੱਗੇ ਆਉਣ, ਉਹ ਵੀ ਨਾਲ ਇਹਨਾਂ ਦਾ ਸਾਥ ਦੇਣ। ਜਿੰਨੇ ਨੇੜੇ ਤੇੜੇ ਇੱਥੇ ਲੋਕਲ ਲੋਕ ਆ ਉਹ ਪਹੁੰਚਣ, ਇਹਨਾਂ ਦੀ ਮਦਦ ਤੇ ਪਹੁੰਚਣ। ਜਿਨ੍ਹਾਂ ਨੂੰ ਲੱਗਦਾ ਵੀ ਅਸੀਂ ਚਾਰ ਸੌ ਰੁਪਈਆ ਦਿਹਾੜੀ ਕਮਾਉਂਦੇ ਆ, ਇੱਕ ਵਾਰ ਟੂਲ ਤੋਂ ਲੰਘ ਹੈ, ਪੰਜ ਸੌ ਰੁਪਈਆ ਦਾ ਟੂਲ ਕੱਟਿਆ ਗਿਆ ਤੇ ਪੰਜ ਸੌ ਦਾ ਤੁਸੀਂ ਤੇਲ ਫੂਕ ਲਿਆ, ਬੰਦਾ ਦੋ ਦਿਨ ਚ ਨਹੀਂ ਕਵਰ ਕਰ ਸਕਦਾ। ਘਰੇ ਪਰਿਵਾਰ ਬੱਚੇ ਵੀ ਪਾਲਣੇ ਆ ਨਾ। ਜਿਨ੍ਹਾਂ ਲੋਕਾਂ ਨੂੰ ਲੱਗਦਾ ਵੀ ਇਹ ਚੀਜ਼ ਗਲਤ ਆ, ਉਹ ਲੋਕ ਜ਼ਰੂਰ ਪਹੁੰਚਣ ਤੇ ਸਾਥ ਦੇਣ ਆ ਕੇ।
ਭਾਜੀ ਪਤਾ ਸਾਰਿਆਂ ਨੂੰ ਹੀ ਹੁੰਦਾ ਵੀ ਇਹ ਚੀਜ਼ ਗਲਤ ਆ। ਪਹਿਲਾਂ ਵੀ ਜਦੋਂ ਗਲਤ ਆ ਇਹ ਕਹਿੰਦੇ ਸੀਗੇ ਕਿ ਟੋਲ ਪਲਾਜ਼ਾ ਬੜਾ ਮਹਿੰਗਾ ਆ, ਉਦੋਂ ਕਿਸਾਨਾਂ ਨੇ ਪਹਿਲਾਂ ਏਜੰਡਾ ਚੱਕਿਆ ਸੀ ਕਿ ਇਹਨੂੰ ਆਪਾਂ ਬੰਦ ਕਰਾਈਏ। ਬੰਦ ਕਿਸਾਨਾਂ ਨੇ ਕਰਾਇਆ, ਕਿਸਾਨ ਇੱਥੇ ਬੈਠੇ, ਮੌਜਾਂ ਸਾਰਿਆਂ ਨੇ ਲੁੱਟੀਆਂ, ਠੀਕ ਹੈ ਜੀ, ਸਾਰੇ ਚਲੇ ਗਏ।
ਹਾਂਜੀ
ਬਾਅਦ ਦੇ ਵਿੱਚ ਜਦ ਕਿ ਇਹ ਚੀਜ਼ ਪਤਾ ਵੀ ਹਰੇਕ ਨੂੰ ਇਹ ਗਲਤ ਆ, ਲੇਕਿਨ ਉਹਨਾਂ ਦੇ ਸਮਰਥਨ ਦੇ ਵਿੱਚ ਕਿੰਨੇ ਕੁ ਲੋਕ ਉਦੋਂ ਪਹਿਲ ਦੇ ਆਧਾਰ ਤੇ ਬੈਠੇ ਸੀਗੇ ਉਹ ਤੁਹਾਨੂੰ ਵੀ ਪਤਾ।
ਭਾਜੀ ਗੱਲ ਪਤਾ ਕੀ ਆ, ਬਾਰੀ ਦੇਖੋ ਹਰੇਕ ਦੀ ਆਉਣੀ ਆ। ਅੱਜ ਮੰਨ ਲਓ ਵੀ ਇਹਨਾਂ ਤੇ ਸੰਕਟ ਆਇਆ, ਅਸੀਂ ਤਾਂ ਆਪਣਾ ਭਾਈਚਾਰਕ ਤੌਰ ਤੇ ਫਰਜ਼ ਸਮਝਿਆ, ਅਸੀਂ ਇਹਨਾਂ ਦੇ ਨਾਲ ਸੰਕਟ ਤੇ ਖੜੇ ਆ। ਕੱਲ੍ਹ ਨੂੰ ਉਹਨਾਂ ਤੇ ਵੀ ਆਉਣਾ ਆ। ਜੇ ਉਦਣ ਖੜਨ ਨਾਲੋਂ ਬੈਟਰ ਹੈ ਵੀ ਅੱਜ ਮੁਸੀਬਤ ਛੋਟੀ ਹੈ, ਇਹਨੂੰ ਇਕੱਠੇ ਹੋ ਕੇ ਨਜਿੱਠਿਆ ਜਾਵੇ।
ਸਹੀ ਹੈ ਜੀ।
ਮੇ- ਮੇਰਾ ਸਵਾਲ ਇੰਨਾ ਕੁ ਸੀਗਾ ਕਿ ਅ, ਜੇ ਤਾਂ ਮਤਲਬ ਹੁਣ ਇਹਨਾਂ ਨੇ ਅੱਗੇ ਸੰਘਰਸ਼ ਤਿੱਖਾ ਕਰਨਾ, ਜੇ ਮੰਨਾਂ ਮੰਗਾਂ ਜਿਹੜੀਆਂ ਇਹਨਾਂ ਦੀਆਂ ਨਾ ਮੰਨੀਆਂ ਗਈਆਂ, Punjab ਦੇ ਜਿਹੜੇ ਹੋਰ ਟੋਲ ਪਲਾਜ਼ਾ ਉਹ ਵੀ ਬੰਦ ਕੀਤੇ ਜਾਣਗੇ, ਉਹਦੇ ਵਿੱਚ ਤੁਹਾਡਾ ਕੀ ਸਮਰਥਨ ਰਹੂਗਾ?
ਭਾਈ, ਜਿੱਥੇ ਜਿੱਥੇ ਇਹਨਾਂ ਦੇ ਲੋਕਲ ਨੇੜੇ ਕਿਸਾਨ ਜਥੇਬੰਦੀਆਂ ਜਿੱਥੇ ਤੇ ਪਹੁੰਚ ਸਕਦੀਆਂ, ਇਹਨਾਂ ਦੇ ਸਮਰਥਨ 'ਚ ਜ਼ਰੂਰ ਪਹੁੰਚਣਗੀਆਂ ਜੀ, ਚਾਹੇ ਜਿਹੜਾ ਮਰਜ਼ੀ ਟੋਲ ਪਲਾਜ਼ਾ ਬੰਦ ਕਰਨ।
ਅ, ਇਹ ਇਹ ਸਨ ਜਿੱਦਾਂ ਮਤਲਬ ਆਪਾਂ ਕਹਿ ਦਈਏ ਕਿ ਕਿਸਾਨ ਜਥੇਬੰਦੀਆਂ ਜਿੱਦਾਂ ਹਰੇਕ ਹੱਕ ਦੇ ਵਿੱਚ ਪਹੁੰਚੀਆਂ, ਪਹਿਲਾਂ ਵੀ ਆਪਣੀਆਂ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਵਾਸਤੇ ਉਦੋਂ ਵੀ ਪਹੁੰਚੇ ਸੀ ਜਦੋਂ ਟੋਲ ਪਲਾਜ਼ਾ ਦਾ ਵਿਰੋਧ ਕੀਤਾ। ਸਭ ਤੋਂ ਪਹਿਲਾਂ ਏਜੰਡਾ ਜਿਹੜਾ ਕਿਸਾਨਾਂ ਨੇ ਹੀ ਚੱਕਿਆ ਸੀ। ਅੱਜ ਵੀ ਜਦੋਂ ਵਰਕਰਾਂ ਤੇ ਭੀੜ ਪਈ ਹੈ, ਕਿਸਾਨ ਪਹਿਲ ਦੇ ਆਧਾਰ ਦੇ ਉੱਤੇ ਇੱਥੇ ਦੇਖਣ ਨੂੰ ਮਿਲੇ ਆ। ਹੋਰ ਵੀ ਜੇ ਆਪਾਂ ਗੱਲ ਕਰੀਏ ਕਿ Punjab ਦੇ ਜਿਹੜੀ ਉਹਨਾਂ ਨੇ ਕਾਲ ਦਿੱਤੀ ਹੈ ਕਿ ਜੇ ਸਾਡੀਆਂ ਮੰਗਾਂ ਨਾ ਮੰਨੀਆਂ, Punjab ਦੇ ਜਿਹੜੇ ਬਾਕੀ ਟੋਲ ਆ ਉਹ ਵੀ ਬੰਦ ਕਰਾਂਗੇ ਤੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਉਹਦੇ ਵਿੱਚ ਵੀ ਸਮਰਥਨ ਕਿਸਾਨਾਂ ਦਾ ਇਹਨਾਂ ਨੂੰ ਜ਼ਰੂਰ ਮਿਲੇਗਾ। ਹੋਰ ਕੀ ਹੋਵੇਗਾ ਇਹ ਟਾਈਮ ਦੱਸੇਗਾ। ਜਿਵੇਂ ਕਿ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਜਿਹੜਾ ਅ, ਸਭ ਤੋਂ ਮਹਿੰਗਾ ਜਿਹੜਾ ਟੋਲ ਪਲਾਜ਼ਾ ਜਾਣਿਆ ਜਾਂਦਾ ਸੀ ਕਿ ਲਾਡੋਵਾਲ ਟੋਲ ਟੋਲ ਪਲਾਜ਼ਾ, ਹਰੇਕ ਬੱਚੇ ਦੀ ਜ਼ੁਬਾਨ ਤੇ ਸੀ ਕਿ ਸਭ ਤੋਂ ਜ਼ਿਆਦਾ ਜਿਹੜਾ ਮਹਿੰਗਾ ਆ, ਉਸਦੇ ਹੀ ਵਰਕਰਾਂ ਨੇ ਅੱਜ ਪਹਿਲਾਂ ਕਾਲ ਦਿੱਤੀ ਸੀ ਕਿ ਇਹਨੂੰ ਮਤਲਬ ਜਿਹੜੀਆਂ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹ ਮੰਨ ਲਿੱਤੀਆਂ ਜਾਣ, ਨਹੀਂ ਤਾਂ ਪੂਰਨ ਰੂਪ ਦੇ ਉੱਤੇ ਜਿਹੜਾ ਅਣਮਿੱਥੇ ਸਮੇਂ ਲਈ ਜਿਹੜਾ ਟੋਲ ਪਲਾਜ਼ਾ ਉਹ ਬੰਦ ਕਰਾਇਆ ਜਾਊਗਾ। ਫਿਰ ਉਸ ਤੋਂ ਬਾਅਦ ਜਿਹੜੀ ਦਸ ਵਜੇ ਤੱਕ ਦੀ ਮੀਟਿੰਗ ਸੀਗੀ, ਉਸ ਤੋਂ ਬਾਅਦ ਜਿਹੜੀ ਬਾਰਾਂ ਵਜੇ ਤੱਕ ਦਾ ਟਾਈਮ ਦਿੱਤਾ ਗਿਆ, ਮੀਟਿੰਗ ਦਾ ਜਿਹੜਾ ਸਮਾਂ ਲਗਾਤਾਰ ਵੱਧਦਾ ਜਾ ਰਿਹਾ, ਲੇਕਿਨ ਸਿੱਟਾ ਸਾਹਮਣੇ ਕੋਈ ਨਹੀਂ ਆਇਆ। ਉਸ ਨੂੰ ਦੇਖਦੇ ਹੋਏ ਜਿਹੜਾ ਵਰਕਰਾਂ ਦੇ ਅੰਦਰ ਜਿਹੜਾ ਰੋਸ ਆ ਉਹ ਵੀ ਵ- ਵੱਧਦਾ ਹੀ ਜਾ ਰਿਹਾ। ਉਹਨਾਂ ਨੇ ਵੱਲੋਂ ਇਹ ਵੀ ਸਾਫ਼ ਤੌਰ ਦੇ ਉੱਤੇ ਕਿਹਾ ਸੀ ਕਿ ਅਗਰ ਸਾਡੀਆਂ ਜਿਹੜੀਆਂ ਸ਼ਰਤਾਂ ਨਾ ਮੰਨੀਆਂ ਗਈਆਂ, Punjab ਦਾ ਇਹੀ ਟੋਲ ਪਲਾਜ਼ਾ ਬੰਦ ਨਹੀਂ ਹੋਵੇਗਾ, ਬਾਕੀ ਵੀ ਜਿਹੜੇ ਟੋਲ ਪਲਾਜ਼ਾ ਆ ਉਹ ਵੀ ਪੂਰਨ ਰੂਪ ਦੇ ਉੱਤੇ ਅਸੀਂ ਬੰਦ ਕਰਾਂਗੇ, ਅਣਮਿੱਥੇ ਸਮੇਂ ਲਈ ਉਹ ਵੀ ਬੰਦ ਕੀਤੇ ਜਾਣਗੇ ਤੇ ਜਿਹੜਾ ਸੰਘਰਸ਼ ਆ ਉਹ ਹੋਰ ਤਿੱਖਾ ਕਰਾਂਗੇ ਤੇ ਰੋਡਾਂ ਦੇ ਉੱਤੇ ਅਸੀਂ ਚੱਕਾ ਜਾਮ ਵੀ ਕਰਾਂਗੇ। ਹੋਰ ਅਪਡੇਟ ਲਈ ਬਣੇ ਰਹੋ S M Z news ਨਾਲ। ਕੈਮਰਾਮੈਨ ਜਸਵੀਰ ਦੇ ਨਾਲ ਰਕੇਸ਼ ਦੀ ਰਿਪੋਰਟ।